ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਬਾਬਾ ਸ੍ਰੀ ਚੰਦ ਜੀ ਦੇ ਬਾਰੇ ਹੈ। ਜਦੋਂ ਬਾਬਾ ਸ੍ਰੀ ਚੰਦ ਜੀ ਸੱਤ ਸਾਲਾਂ ਦੇ ਸਨ ਤਾਂ ਉਹਨਾਂ ਨੇ ਉਦੋਂ ਕੀ ਕੌਤਕ ਦਿਖਾਏ ਸਨ? ਬਾਬਾ ਸ੍ਰੀ ਚੰਦ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਕਿੰਨਾਂ ਨੂੰ ਸੌਂਪ ਦਿੱਤਾ ਸੀ? ਤੇ ਬਾਬਾ ਲਖਮੀ ਦਾਸ ਤੇ ਮਾਤਾ ਜੀ ਕਿੱਥੇ ਚਲੇ ਗਏ ਸਨ? ਆਓ ਆਪਾਂ ਆਪਣੀ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਗਤ ਨੂੰ ਤਾਰਨ ਦੇ ਲਈ ਦੁਨੀਆ ਦੀ ਯਾਤਰਾ ਉੱਤੇ ਚੱਲੇ ਸਨ ਤਾਂ ਉਹਨਾਂ ਨੇ ਬਾਬਾ ਸ੍ਰੀ ਚੰਦ ਜੀ ਨੂੰ ਬੇਬੇ ਨਾਨਕੀ ਜੀ ਦੇ ਝੋਲੀ ਪਾ ਦਿੱਤਾ ਸੀ ਤੇ ਬੀਬੀ ਨਾਨਕੀ ਜੀ ਦਾ ਸਪੁੱਤਰ ਬਣਾ ਦਿੱਤਾ ਸੀ, ਕਿਉਂਕਿ ਬੀਬੀ ਨਾਨਕੀ ਜੀ ਦੇ ਕੋਈ ਔਲਾਦ ਨਹੀਂ ਸੀ। ਬਾਬਾ ਲਖਮੀ ਦਾਸ ਜੀ ਦੀ ਉਮਰ ਉਸ ਸਮੇਂ ਬਹੁਤ ਛੋਟੀ ਸੀ, ਇਸੇ ਕਰਕੇ ਹੀ ਉਹਨਾਂ ਨੂੰ ਬੀਬੀ ਸੁਲੱਖਣੀ ਜੀ ਦੇ ਨਾਲ ਆਪਣੇ ਨਾਨਕੇ ਪਿੰਡ ਤੋਰ ਦਿੱਤਾ ਗਿਆ ਸੀ। ਛੋਟੀ ਉਮਰ ਦੇ ਵਿੱਚ ਹੀ ਬਾਬਾ ਸ੍ਰੀ ਚੰਦ ਜੀ ਬ- ਗੁਰੂ ਨਾਨਕ ਦੇਵ ਜੀ ਦੇ ਵਾਂਗ ਚੌਂਕੜੀ ਮਾਰ ਕੇ ਕਈ ਕਈ ਘੰਟਿਆਂ ਤੱਕ, ਕਈ ਕਈ ਦਿਨਾਂ ਦੇ ਤੱਕ ਸਮਾਧੀ ਵਿੱਚ ਹੀ ਬੈਠੇ ਰਿਹਾ ਕਰਦੇ ਸਨ। ਬਾਬਾ ਸ੍ਰੀ ਚੰਦ ਜੀ ਬਿਲਕੁਲ ਧੰਨ ਗੁਰੂ ਨਾਨਕ ਦੇਵ ਜੀ ਤਰ੍ਹਾਂ ਹੀ ਆਪਣੀ ਜੋ ਸੁਰਤੀ ਸੀ ਉਹ ਅਕਾਲ ਪੁਰਖ ਦੇ ਚਰਨਾਂ ਵਿੱਚ ਲਗਾ ਕੇ ਬੈਠ ਜਾਇਆ ਕਰਦੇ ਸਨ ਤੇ ਭੁੱਲੇ ਭਟਕੇ ਜੋ ਲੋਕ ਸਨ ਉਹਨਾਂ ਨੂੰ ਸਿੱਧੇ ਰਾਹ ਪਾਇਆ ਕਰਦੇ ਸਨ, ਉਸ ਅਕਾਲ ਪੁਰਖ ਦੇ ਲੜ ਲਾਇਆ ਕਰਦੇ ਸਨ। ਜਦੋਂ ਬਾਬਾ ਸ੍ਰੀ ਚੰਦ ਜੀ ਛੋਟੇ ਸਨ ਤਾਂ ਬੱਚਿਆਂ ਵਿੱਚ ਸਮਾਧੀ ਲਾ ਕੇ ਬੈਠ ਜਾਇਆ ਕਰਦੇ ਸਨ। ਕਈ ਵਾਰ ਤਾਂ ਉਹ ਅਦ੍ਰਿਸ਼ ਹੋ ਜਾਇਆ ਕਰਦੇ ਸਨ ਤੇ ਇਹ ਕੌਤਕ ਦੇਖ ਕੇ ਉਸ ਸਮੇਂ ਬੱਚੇ ਹੈਰਾਨ ਹੋ ਜਾਇਆ ਕਰਦੇ ਸਨ। ਇੱਥੋਂ ਤੱਕ ਦੱਸਿਆ ਜਾਂਦਾ ਹੈ ਕਿ ਬਾਬਾ ਸ੍ਰੀ ਚੰਦ ਜੀ ਉਸ ਸਮੇਂ ਛੋਟੀ ਉਮਰ ਦੇ ਵਿੱਚ ਹੀ ਜੰਗਲਾਂ ਦੇ ਵਿੱਚ ਦੂਰ ਦੂਰ ਤੱਕ ਚਲੇ ਜਾਇਆ ਕਰਦੇ ਸਨ ਤੇ ਉੱਥੇ ਆਪਣਾ ਧੂਣਾ ਲਗਾ ਕੇ ਸਮਾਧੀ ਲਗਾ ਕੇ ਬੈਠ ਜਾਇਆ ਕਰਦੇ ਸਨ। ਤੇ ਜੋ ਜੰਗਲ ਦੇ ਖੂਨਖਾਰ ਸ਼ੇਰ, ਚੀਤਾ, ਬਘਿਆੜ ਵਰਗੇ ਜਾਨਵਰ ਸਨ ਉਹ ਵੀ ਬਾਬਾ ਸ੍ਰੀ ਚੰਦ ਜੀ ਦੇ ਆਸ-ਪਾਸ ਆ ਕੇ ਹੀ ਬੈਠ ਜਾਇਆ ਕਰਦੇ ਸਨ। ਤੇ ਆਪਾਂ ਬਾਬਾ ਸ੍ਰੀ ਚੰਦ ਜੀ ਦੀਆਂ ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ ਵੀ ਅਜਿਹਾ ਦੇਖਿਆ ਹੈ ਕਿ ਬਾਬਾ ਜੀ ਦੀ ਜਦੋਂ ਸਮਾਧੀ ਲੱਗੀ ਹੁੰਦੀ ਸੀ ਉਸ ਤਸਵੀਰਾਂ ਦੇ ਵਿੱਚ ਉੱਥੇ ਬਹੁਤ ਸਾਰੇ ਜਾਨਵਰ ਹੋਇਆ ਕਰਦੇ ਸਨ। ਉੱਥੋਂ ਦੇ ਲੋਕਾਂ ਨੇ ਕਈ ਵਾਰ ਬੀਬੀ ਨਾਨ ਨਾਨਕੀ ਜੀ ਨੂੰ ਤੇ ਜੈ ਰਾਮ ਜੀ ਨੂੰ ਆ ਕੇ ਦੱਸਿਆ ਸੀ ਕਿ ਤੁਹਾਡਾ ਜੋ ਸੁਪੁੱਤਰ ਹੈ ਉਹ ਬਹੁਤ ਸਾਰੇ ਖੂਨਖਾਰ ਜੀਵਾਂ ਜਿਵੇਂ ਸ਼ੇਰ ਵਰਗਿਆਂ ਨੂੰ ਜੱਫੀਆਂ ਪਾ ਕੇ ਉਹਨਾਂ ਦੇ ਨਾਲ ਖੇਡਾਂ ਕਰਦਾ ਹੈ। ਤੇ ਇਹ ਘਟਨਾ ਨੂੰ ਸੁਣਨ ਤੋਂ ਬਾਅਦ ਉਸ ਪਿੰਡ ਦੇ ਬਹੁਤ ਸਾਰੇ ਲੋਕ ਬਾਬਾ ਸ੍ਰੀ ਚੰਦ ਜੀ ਨੂੰ ਜੰਗਲਾਂ ਦੇ ਵਿੱਚ ਭਾਲਣ ਲਈ ਵੀ ਚਲੇ ਜਾਂਦੇ ਸਨ ਤੇ ਜਦੋਂ ਉਹ ਧੂਣੇ ਦੇ ਕੋਲ ਜਾ ਕੇ ਇਹ ਕੌਤਕ ਦੇਖਦੇ ਸਨ ਕਿ ਬਾਬਾ ਸ੍ਰੀ ਚੰਦ ਜੀ ਦੇ ਧੂਣੇ ਦੇ ਆਸ-ਪਾਸ ਤਾਂ ਖੂਨਖਾਰ ਜੀਵ ਕੀ ਸ਼ਾਕਾਹਾਰੀ ਜੀਵ ਵੀ ਸਭ ਰਲ ਮਿਲ ਕੇ ਇਕੱਠੇ ਹੀ ਉੱਥੇ ਬੈਠੇ ਹੋਇਆ ਕਰਦੇ ਸਨ, ਤਾਂ ਉਹ ਬਹੁਤ ਜ਼ਿਆਦਾ ਹੈਰਾਨ ਹੋਇਆ ਕਰਦੇ ਸੀ। ਇਹ ਕੌਤਕ ਦੇਖਣ ਤੋਂ ਬਾਅਦ ਉਹ ਸਾਰੇ ਲੋਕ ਆਪਸ ਵਿੱਚ ਦੀ ਵਿਚਾਰਾਂ ਕਰਿਆ ਕਰਦੇ ਸਨ ਕਿ ਇਹ ਜੋ ਬਾਲਕ ਹੈ ਕੋਈ ਆਮ ਬਾਲਕ ਨਹੀਂ ਬਲਕਿ ਇੱਕ ਮਹਾਨ ਸ਼ਕਤੀ ਇਸ ਧਰਤੀ ਦੇ ਉੱਪਰ ਤਾਰਨ ਦੇ ਲਈ ਆਈ ਹੋਈ ਹੈ। ਬੇਬੇ ਨਾਨਕੀ ਜੀ ਤਾਂ ਪਹਿਲਾਂ ਹੀ ਜਾਣਦੇ ਸਨ ਕਿ ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਪੁੱਤਰ ਹੈ ਇਹ ਕੋਈ ਆਮ ਬਾਲਕ ਨਹੀਂ ਹੈ। ਪਰ ਜਦੋਂ ਲੋਕਾਂ ਨੇ ਇਸ ਕੌਤਕ ਦੇ ਬਾਰੇ ਬੇਬੇ ਨਾਨਕੀ ਨੂੰ ਦੱਸਿਆ ਤਾਂ ਉਹਨਾਂ ਦੇ ਜੋ ਸਾਰੇ ਸੰਦੇਹ ਸਨ, ਸ਼ੱਕ ਸਨ, ਉਹ ਅੱਜ ਦੂਰ ਹੋ ਗਏ ਸਨ।
ਬੇਬੇ ਨਾਨਕੀ ਜੀ ਨੇ ਇੱਕ ਵਾਰ ਆਪਣੇ ਚਿੱਤ ਵਿੱਚ ਵਿਚਾਰ ਕੀਤਾ ਸੀ ਕਿ ਬਾਬਾ ਸ੍ਰੀ ਚੰਦ ਜੀ ਨੂੰ ਮਿਲ ਕੇ ਆਪਣੇ ਸਾਰੇ ਫੁਰਨੇ ਦੱਸ ਦੇਵਾਂ। ਤਾਂ ਬਾਬਾ ਸ੍ਰੀ ਚੰਦ ਜੀ ਦੂਸਰੇ ਹੀ ਦਿਨ ਮਾਤਾ ਜੀ ਦੇ ਸਾਹਮਣੇ ਆ ਕੇ ਪ੍ਰਗਟ ਹੋ ਗਏ ਤੇ ਬੇਬੇ ਨਾਨਕੀ ਜੀ ਨੂੰ ਕਹਿਣ ਲੱਗੇ ਕਿ ਦੱਸੋ ਮੈਨੂੰ ਮਾਤਾ ਜੀ, ਤੁਸੀਂ ਕਿਉਂ ਯਾਦ ਕੀਤਾ ਹੈ? ਤੇ ਬੇਬੇ ਨਾਨਕੀ ਜੀ ਨੇ ਬਾਬਾ ਸ੍ਰੀ ਚੰਦ ਜੀ ਨੂੰ ਆਪਣੀ ਜੱਫੀ ਵਿੱਚ ਲੈ ਕੇ ਪਿਆਰ ਕੀਤਾ ਤੇ ਬਾਬਾ ਸ੍ਰੀ ਚੰਦ ਜੀ ਨੂੰ ਕਹਿਣ ਲੱਗੇ ਕਿ ਮੇਰਾ ਦਿਲ ਬਹੁਤ ਉਦਾਸ ਸੀ, ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦੀ ਸੀ। ਤੇ ਉੱਥੋਂ ਦੇ ਸਾਰੇ ਜੋ ਆਂਢੀ ਗੁਆਂਢੀ ਸਨ, ਉਹ ਵੀ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਕਰਨ ਦੇ ਲਈ ਆ ਗਏ। ਤਾਂ ਫਿਰ ਬਾਬਾ ਸ੍ਰੀ ਚੰਦ ਜੀ ਨੇ ਆਈ ਹੋਈ ਸੰਗਤ ਨੂੰ ਉੱਥੇ ਇੱਕ ਉਪਦੇਸ਼ ਦਿੱਤਾ ਸੀ ਕਿ ਇਹ ਜੋ ਜੱਗ ਹੈ, ਇਹ ਸਾਰਾ ਮਿੱਥ ਹੈ ਤੇ ਇੱਥੋਂ ਦੀਆਂ ਜੋ ਸਾਰੀਆਂ ਚੀਜ਼ਾਂ ਹਨ, ਉਹ ਝੂਠ ਹਨ। ਤੇ ਨਾਲ ਹੀ ਬਾਬਾ ਸ੍ਰੀ ਚੰਦ ਜੀ ਨੇ ਕਿਹਾ ਸੀ ਕਿ ਇਹ ਜੋ ਸੰਸਾਰ ਹੈ ਤੇ ਜੋ ਇਸ ਨਾਲ ਮੋਹ ਹੈ, ਉਹ ਦੁੱਖਾਂ ਦਾ ਘਰ ਹੈ ਤੇ ਜੋ ਮਾਇਆ ਦਾ ਮੋਹ ਹੈ, ਉਹ ਇੱਕ ਨਾਗਣ ਹੈ। ਬਾਬਾ ਸ੍ਰੀ ਚੰਦ ਜੀ ਨੇ ਕਿਹਾ ਸੀ ਕਿ ਮਾਇਆ ਦਾ ਡੰਗ ਜਿਸ ਦੇ ਲੱਗੇਗਾ, ਉਸ ਦਾ ਨਰਕਾਂ ਵਿੱਚ ਜਾਣਾ ਤੈਅ ਹੈ। ਇਸੇ ਲਈ ਹੀ ਅਸੀਂ ਆਪਣਾ ਸਾਰਾ ਘਰ ਪਰਿਵਾਰ ਛੱਡ ਦਿੱਤਾ ਹੈ ਤੇ ਜੋ ਇਹ ਸਾਰਾ ਸੰਸਾਰ ਹੈ, ਉਹ ਸਾਡਾ ਹੀ ਪਰਿਵਾਰ ਹੈ। ਇਸ ਜਗਤ ਦੇ ਅਸੀਂ ਦੁੱਖ ਦਰਦ ਦੂਰ ਕਰਨੇ ਹਨ ਤੇ ਤੁਸੀਂ ਲੋਕ ਵੀ ਧਰਮ ਕਰਮ ਦੀ ਕਮਾਈ ਕਰਿਆ ਕਰੋ, ਸਾਧੂ ਸੰਤਾਂ ਦੀ ਸੇਵਾ ਕਰਿਆ ਕਰੋ, ਜਿਸ ਦੇ ਨਾਲ ਤੁਹਾਡਾ ਲੋਕ ਪਰਲੋਕ ਸਫਲ ਹੋ ਜਾਵੇਗਾ। ਇਹ ਸੀ ਇਤਿਹਾਸ ਬਾਬਾ ਸ੍ਰੀ ਚੰਦ ਜੀ ਦੀ। ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦਾ, ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।